ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਤੁਹਾਡਾ ਆਪਣਾ ਬਿੱਲਾ ਧਾਲੀਵਾਲ, ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ। ਅਗਲੇ ਸਾਲ ਪੰਜਾਹ ਪਰਸੈਂਟ ਲੋਕ ਨੇ ਜਿਹੜੇ ਮੱਕੀ ਬੀਜਣੋਂ ਹਟ ਜਾਣਗੇ। ਵੈਸੇ ਆਪਾਂ ਤਾਂ ਬੀਜਣੀ ਹੈ, ਪਰ ਤੁਹਾਨੂੰ ਹਾਲਾਤ ਦਿਖਾ ਦਿੰਦਾ ਮੈਂ। ਮੱਕੀ ਪਹਿਲਾਂ ਭੱਠੇ ਵਾਲੀਆਂ ਚਾਲੀਆਂ ਚਾਸੀਆਂ ਜਿਹੜੀਆਂ ਆਪਾਂ ਨੇ ਮੰਗੀਆਂ ਹੋਈਆਂ ਨੇ, ਤੇ ਦੋ ਚਾਸੀਆਂ ਨੇ। ਇੱਥੋਂ ਪ੍ਰੋਪਰ ਲੇਬਰ ਹੈ ਜਿਹੜੀ ਸਾਰੀ ਭਰ ਦਿੰਦੀ ਹੈ। ਲੇਬਰ ਦੇ ਅੱਠ ਬੰਦੇ ਨੇ, ਛੇ ਬੰਦੇ ਟੋਕੇ ਵਾਲੇ ਅਸੀਂ ਨੇ ਆਪਣੇ ਖੁਦ ਆਪਦੇ ਨਾਲ ਲਾਏ ਹੋਏ ਨੇ। ਲੇਬਰ ਅੱਜ ਆਈ ਨਹੀਂ, ਕਹਿੰਦੇ ਵੀ ਮੱਕੀ ਦੇ ਵਿੱਚ ਪਾਣੀ ਖੜਾ ਹੈ। ਤੇ ਤਾਂਹੀਓ ਮੈਂ ਤੁਹਾਨੂੰ ਕਹਿਣਾ ਵੀ ਪੰਜਾਹ ਪਰਸੈਂਟ ਜਿਹੜੇ ਲੋਕ ਨੇ ਉਹ ਮੱਕੀ ਬੀਜਣੋਂ ਹਟ ਜਾਣਗੇ। ਬਹੁਤ ਬੁਰੀ ਹਾਲਤ ਹੈ। ਤੇ ਵੈਸੇ ਆਪਣਾ ਵੀਹ ਤਰੀਕ ਨੂੰ ਆਪਣੀ ਮਸ਼ੀਨ ਆਉਣੀ ਸੀ, ਟੋਕਾ ਵੀਹ ਤਰੀਕ ਨੂੰ ਟੁੱਕਿਆ ਜਾਣਾ ਸੀ, ਪਰ ਕੁਝ ਕਾਰਨਾਂ ਕਰਕੇ ਦਾਬ ਦੇ ਵਿੱਚ ਆ ਕੇ ਜਿਹੜਾ ਮਸ਼ੀਨ ਵਾਲਾ ਬਾਈ ਸੀ ਉਹ ਕਿਸੇ ਹੋਰ ਦੇ ਚਲਾ ਗਿਆ, ਤੇ ਆਪਣਾ ਉੱਥੇ ਚਲੋ ਟੋਕਾ ਰਹਿ ਗਿਆ, ਕੋਈ ਚੱਕਰ ਵਾਲੀ ਗੱਲ ਨਹੀਂ, ਦੇਣਾ ਤਾਂ ਜਿਵੇਂ ਕਹਿੰਦੇ ਨੇ ਪਰਮਾਤਮਾ ਨੇ। ਪਰ ਤੁਹਾਨੂੰ ਦੱਸਦਾ ਵੀ ਜਿਹੜੇ ਪੰਜਾਹ ਪਰਸੈਂਟ ਲੋਕ ਨੇ ਉਹ ਆਹ ਹਾਲਾਤਾਂ ਕਾਰਨ ਕਰਕੇ, ਆਹ ਚੀਜ਼ਾਂ ਕਰਕੇ ਉਹ ਮੱਕੀ ਬੀਜਣੋਂ ਹਟ ਜਾਣਗੇ। ਬਾਕੀ ਤੁਸੀਂ ਦੇਖ ਸਕਦੇ ਹੋ ਆਹ ਜਿਹੜਾ ਸਰਹੰਦ ਚੋ ਹੈ ਉਹ ਆਪਣੇ ਕੋਲ ਦੀ ਲੰਘ ਰਿਹਾ ਹੈਗਾ। ਆਹ ਸਰਹੰਦ ਚੋ ਹੈ ਸਾਰਾ ਜਿਹੜਾ ਕੋਲ ਦੀ ਲੰਘ ਰਿਹਾ। ਤੇ ਸਰਹੰਦ ਚੋ ਦੇ ਵਿੱਚ ਵੈਸੇ ਪਾਣੀ ਤਾਂ ਹੈ ਨਹੀਂਗਾ, ਪਰ ਆਪਣੇ ਉਰੇ ਪਾਣੀ ਨੀਵੇਂ ਬਾਣਾਂ ਦੇ ਕਾਰਨ ਕਰਕੇ ਹੈਗਾ ਬਹੁਤ ਹੈ। ਤੇ ਟਰੈਕਟਰਾਂ ਨੇ ਜਿਹੜਾ ਡੀਜ਼ਲ ਹੈ, ਡੀਜ਼ਲ ਵੀ ਬਹੁਤ ਖਾਧਾ ਹੈਗਾ। ਮੰਨ ਲਓ ਵੀ ਜੇ ਆਪਾਂ ਕਹੀਏ ਵੀ ਪੰਜਾਹ ਪਰਸੈਂਟ ਡੀਜ਼ਲ ਵੱਧ ਖਾਧਾ, ਕਿਉਂਕਿ ਗਾਰੇ ਦੇ ਵਿੱਚ ਟਰੈਕਟਰ ਚੱਲੇ ਨੇ ਹਨਾ। ਤੇ ਬਾਕੀ ਤੁਹਾਨੂੰ ਦਿਖਾਉਣੇ ਹਨਾ, ਆਹ ਟਰੈਕਟਰ ਦਾ ਪੂਰਾ ਜਿਵੇਂ ਕਹਿੰਦੇ ਨੇ ਪੂਰਾ ਜਿੰਦ ਜਾਨ ਲਾ ਕੇ ਇੱਥੇ ਤੱਕ ਆਊਗਾ ਥੋੜਾ ਜਿਹਾ, ਤੇ ਡਰਾਈਵਰ ਹੈ ਜਿਹੜਾ ਉਹ ਕਮਜ਼ੋਰਾ ਬੈਠਿਆ ਹੋਇਆ, ਤੇ ਉਰੇ ਆ ਕੇ ਨਾ ਉਹ ਟਰੈਕਟਰ ਨੂੰ ਖੜਾ ਲੂਗਾ। ਬਾਕੀ ਤੁਸੀਂ ਦੇਖ, ਹੌਲੀ ਲਿਆ, ਹੌਲੀ, ਕੋਈ ਨਾ, ਹੌਲੀ ਰੱਖ, ਹੌਲੀ ਰੱਖ। ਮੱਕੀ ਦੇ ਹਾਲਾਤ ਨੇ ਜਿਹੜੇ ਵੀਰੋ ਆਹ ਹੋ ਚੁੱਕੇ ਨੇ ਹੁਣ। ਟੋਕੇ ਵਾਲੀ ਮਸ਼ੀਨ ਵੀ ਤੁਹਾਨੂੰ ਦਿਖਾਵਾਂ ਵੀ ਕਿੱਥੇ ਖੜੀ ਹੈ। ਹੌਲੀ ਲਿਆ, ਕੋਈ ਨਾ। ਤੇ ਆਹ ਦੇਖੋ ਨਾ, ਜਿਹੜੀਆਂ ਭੱਠੇ ਵਾਲੀਆਂ ਚਾਸੀਆਂ ਨੇਗੀਆਂ, ਕੱਚੀ ਇੱਟ ਢੋਣ ਵਾਲੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਮਤਲਬ ਆਲੇ ਦਾਲੇ ਕੋਈ ਬਾਡੀ ਵਗੈਰਾ ਨਹੀਂ ਹੁੰਦੀ, ਤੇ ਉਹਨਾਂ ਦੇ ਨਾਲ ਆਪਾਂ ਮੱਕੀ ਉਰੇ ਲਿਆ ਰਹੇ ਹਾਂਗੇ। ਹੁਣ ਮੱਕੀ ਨੂੰ ਉਰੋਂ ਲਿਜਾ ਕੇ ਆਪਾਂ ਕਿਸੇ ਖੁੱਲੀ ਜਗ੍ਹਾ ਤੇ ਉੱਥੇ ਲਿਜਾ ਕੇ ਟੋਕੇ ਵਾਲੀ ਮਸ਼ੀਨ ਨਾਲ ਟੋਕਾ ਕਰਿਆ ਜਾ ਰਿਹਾ ਹੈ। ਇੱਥੋਂ ਮੋੜ ਲਈ, ਉਰੋਂ ਇੱਥੋਂ ਮੋੜ ਲੈ ਆਉਣ ਦੇ, ਮੋੜ ਲੈ, ਮੋੜ ਲੈ, ਮੋੜ ਲੈ, ਮੋੜ ਲੈ। ਹੌਲੀ ਰੱਖ, ਹੌਲੀ ਰੱਖ, ਹੌਲੀ ਰੱਖ, ਹੌਲੀ, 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 ਹੌਲੀ ਰੱਖ, ਆਉਣ ਦੇ, ਆਉਣ ਦੇ। ਚੱਲ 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 ਚੱਲ। ਲਵੋ ਮੋੜਨਾ ਦੀ ਮੜਾ ਆ। ਚੱਲ ਆਉਣ ਦੇ, ਆਉਣ ਦੇ ਦੁਬਾਰੇ।
ਦੁਬਾਰੇ ਬੈਕ ਲੈ ਜਾ, ਬੈਕ ਲੈ ਜਾ, ਚੱਲ ਆਉਣ ਦੇ। ਰੇਸ ਰੱਖ, ਰੇਸ ਰੇਸ ਰੱਖ, ਓਏ ਰੱਖ ਲੈ, ਹੱਥ ਨਾਲ ਫੜ ਲੈ ਨੂੰ ਭੈਣ।
ਥੋੜਾ ਜਿਹਾ ਬੰਦੇ ਤੋਂ ਆਂਟ ਵੱਡੀ ਲੱਗ ਗਈ ਸੀ ਤੇ ਉਹਨੇ ਬੈਕ ਕਰਕੇ ਬ੍ਰੇਕਾਂ ਦੱਬ ਕੇ ਸਾਈਡ ਤੋਂ ਮੋੜ ਕੇ ਉਦੋਂ ਬਾਅਦ ਦੁਬਾਰੇ ਜਦੋਂ ਟਰੈਕਟਰ ਚੜ੍ਹਦੇ ਟਰੈਕਟਰ ਚੜ੍ਹ ਗਿਆ।
ਲੈ ਵੀ ਹਿੱਸਾ ਥੱਲੇ ਲੱਗ ਹੀ ਲੰਗੀ ਆ ਟਰਾਲੀ ਉਰੋਂ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਦੇਖੋ ਮੁੰਡਾ ਉਧਰ ਉਧਰ ਚੱਲ ਰਹੀ ਆ ਲੇਬਰ ਪੂਰੇ ਜੋਰਾਂ ਸ਼ੋਰਾਂ ਤੇ ਚੱਲਦੇ ਨੇ ਸੋਨਾਲੀਕੇ ਦੇ ਫ੍ਰੀ ਟਾਇਰ ਹੋ ਕੇ।
ਬਾਕੀ ਆਹ ਟਰੈਕਟਰ ਦੇਖ ਲਓ ਸੋਨਾਲੀਕਾ ਨਾ, ਤੁਸੀਂ ਦੇਖ ਸਕਦੇ ਹੋ ਕਿੰਨਾ ਸਲਿੱਪਾਂ ਦੇ ਸਲਿੱਪ ਚੱਲਦੇ ਨੇ। ਡਰਾਈਵਰ ਆਈ ਵਾਰ ਬਦਲਦਾ ਹੀ ਰਹਿੰਦਾ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ ਲੇਬਰ ਦਾ ਵੀ ਜਿਵੇਂ ਕਹਿੰਦੇ ਨੇ ਧੂੰਆਂ ਨਿਕਲਿਆ ਪਿਆ। ਇੱਕ ਤਾਂ ਬਾਈਆਂ ਦੇ ਮੱਛਰ ਬਾਹਲਾ ਲੜਦਾ, ਇਹ ਕਹਿੰਦੇ ਬਾਈ ਮੱਛਰ ਬਹੁਤ ਜ਼ਿਆਦਾ ਲੜਦਾ, ਤੇ ਉਹਦੇ ਕਾਰਨ ਕਰਕੇ ਥੋੜ੍ਹਾ ਜਿਹਾ ਹੈ ਨਾ ਇਹ ਵੀ ਵਿਚਾਰੇ ਕੀ ਕਰਨ, ਜਿਵੇਂ ਕਹਿੰਦੇ ਨੇ ਹੈ ਤਾਂ ਇਹ ਵੀ ਬੰਦੇ ਹੀ ਨੇ। ਤੇ ਬਾਕੀ ਆਹ ਟਰੈਕਟਰ ਦੇਖ ਲਓ, ਇਹ ਵੀ ਸਲਿੱਪ ਬਹੁਤ ਮਾਰਦਾ। ਇੱਕ ਤੁਹਾਨੂੰ ਆਪਾਂ ਡੀਜ਼ਲ ਦੀ ਖਪਤ ਦੱਸਾਂਗੇ, ਸਾਰੇ ਟਰੈਕਟਰਾਂ ਨਾਲੋਂ ਵੱਧ ਅੱਠ ਸੌ ਪਚਵੰਜੇ ਨੇ ਡੀਜ਼ਲ ਖਾਧਾ। ਉਹ ਟਰੈਕਟਰ ਆਏ ਨੂੰ ਏਜੰਸੀ ਦੇ ਵਿੱਚੋਂ ਦੋ ਹਜ਼ਾਰ ਪੱਚੀ ਮਾਡਲ ਹੈ, ਤਿੰਨ ਕੁ ਮਹੀਨੇ ਹੋਏ ਨੇ ਮੈਨੂੰ ਲੱਗਦਾ ਨਵਾਂ ਟਰੈਕਟਰ ਆਏ ਨੂੰ, ਤੇ ਉਹਨੇ ਸਭ ਤੋਂ ਵੱਧ ਡੀਜ਼ਲ ਦੀ ਖਪਤ ਕਰੀ ਹੈ। ਬਾਕੀ ਟਰੈਕਟਰਾਂ ਨੇ ਸਾਰਿਆਂ ਨੇ ਜਿਹੜਾ ਸੱਤ ਸੌ ਪੈਂਤੀ ਹੈ ਇਹ ਗਾਰੇ ਦੇ ਵਿੱਚ ਚੱਲਿਆ ਨੇ ਤੇਈ ਸੌ ਦਾ ਡੀਜ਼ਲ ਖਾਧਾ। ਜਿਹੜਾ ਸੋਨਾਲੀਕਾ ਸੀਗਾ ਇਹ ਗਾਰੇ ਦੇ ਵਿੱਚ ਚਾਸੀਆਂ ਦੇ ਚੱਲਿਆ, ਇਹਨੇ ਕੁੱਲ ਤੁਸੀਂ ਐਂ ਹਿਸਾਬ ਲਾ ਲਓ ਵੀ ਚੌਵੀ ਕੁ ਸੌ ਦਾ, ਸਾਢੇ ਚੌਵੀ ਸੌ ਦਾ ਤੇਲ ਖਾਧਾ। ਤੇ ਬਾਕੀ ਜਿਹੜਾ ਇੱਕ ਸੋਨਾਲੀਕਾ ਹੋਰ ਹੈ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ, ਉਹ ਲੀਹੇ ਵਾਸਤੇ ਰੱਖਿਆ ਸੀ ਆਪਾਂ ਨੇ, ਉਹਨੇ ਤਾਂ ਚਲੋ ਲੀਹੇ ਲੀਹੇ 'ਤੇ ਸਾਰੀ ਮੈਨੂੰ ਲੱਗਦਾ ਵੀ ਦਸ ਕੁ ਲੀਟਰ ਤੇਲ ਦੇ ਖਾਧੇ ਹੋਣਗੇ। ਤੇ ਇੱਕ ਅੱਠ ਸੌ ਪਚਵੰਜਾ ਹੋਰ ਦੀ ਅਠਾਨਵੇਂ ਮਾਡਲ ਉਹ ਉੱਥੇ ਟਰਾਲੀ 'ਤੇ ਲਾਇਆ ਹੋਇਆ ਆਪਾਂ ਨੇ, ਤੇ ਉਹ ਟਰੈਕਟਰ ਨੇ ਕੁੱਲ ਗਿਆਰਾਂ ਸੌ ਦਾ ਡੀਜ਼ਲ ਖਾਧਾ ਹੈਗਾ। ਉਹ ਬਸ ਸੁੱਕੇ ਦੇ ਵਿੱਚੋਂ ਟਰਾਲੀ ਦੇ ਵਿੱਚ ਪਾ ਕੇ ਨਾ ਚਾਰ ਵਾਲੇ ਟੋਏ ਦੇ ਵਿੱਚ ਲੈ ਕੇ ਜਾਂਦਾ ਸੀ। ਆਹ ਦੇਖ ਸਕਦੇ ਹੋ ਤੁਸੀਂ ਹੈ ਨਾ, ਇਹ ਟਰੈਕਟਰ ਆਪਾਂ ਨੇ ਸਿਰਫ ਵੀ ਸਿਰਫ ਟੋਚਨ ਵਾਸਤੇ ਹੀ ਰੱਖਿਆ ਹੋਇਆ, ਜਾਂ ਜਿਵੇਂ ਪਹਿਲਾਂ ਇਹ ਲੀਹ ਪਾਇਆ ਹੁੰਦਾ ਖਾਲੀ ਇਹਨੂੰ ਲੈ ਜਾਂਦੇ, ਇਹਦੇ ਨਾਲ ਲੀਹ ਪਾ ਕੇ, ਲੀਹ ਪਾਉਣ ਤੋਂ ਬਾਅਦ ਫਿਰ ਆਪਾਂ ਟਰਾਲੀ ਜਿਹੜੀ ਚਾਸੀ ਵਾਲੀ ਹੁੰਦੀ ਹੈ ਨਾ ਅਤੇ ਟਰੈਕਟਰ ਹੁੰਦਾ ਚਾਸੀ ਵਾਲਾ, ਇਹਦੇ ਸੌਖਾ ਲੰਘ ਜਾਂਦਾ ਉੱਥੋਂ ਦੀ।
ਉਹ ਕਹਿੰਦੇ ਬ੍ਰੇਕ ਦੱਬ ਲੈ, ਬ੍ਰੇਕ।
ਅਤੇ ਬਾਕੀ ਤੁਹਾਨੂੰ ਜਿਵੇਂ ਦੱਸਿਆ ਨਾ ਵੀ ਟਰੈਕਟਰ ਸਭ ਤੋਂ ਵੱਧ ਇੱਕ ਜਿਹੜਾ ਹੋਰ ਟਰੈਕਟਰ ਸੀਗਾ ਆਪਣੇ ਕੋਲ, ਉਹਨੇ ਸਿਰਫ ਅੱਠ ਸੌ ਪਚਵੰਜਾ ਪੱਚੀ ਮਾਡਲ, ਜਿਹੜੇ ਟਰੈਕਟਰ ਹੁਣ ਆਉਂਦੇ ਨੇ ਪੱਚੀ ਮਾਡਲ, ਉਹ ਟਰੈਕਟਰ ਨੇ ਸਤਾਈ ਸੌ ਵੀਹ ਰੁਪਈਆਂ ਦਾ ਤੇਲ ਖਾਧਾ। ਸਤਾਈ ਸੌ ਵੀਹ ਰੁਪਈਆਂ ਦਾ ਤੇਲ ਤਿੰਨ ਕਿੱਲਿਆਂ ਦਾ ਉਹਦੇ ਨਾਲ ਚਾਰ ਦੱਬਿਆ। ਕੋਈ ਉਹ ਆਪਾਂ ਨੇ ਰਾਹ ਦੇ ਵਿੱਚ ਨਹੀਂ ਬਾਹਲਾ ਚਲਾਇਆ, ਦੱਬਣ ਦੱਬਣ 'ਤੇ ਉਹ ਟਰੈਕਟਰ ਇੰਨਾ ਡੀਜ਼ਲ ਖਾ ਗਿਆ। ਤੁਸੀਂ ਐਂ ਹਿਸਾਬ ਲਾ ਲਓ ਵੀ ਤਿੰਨ ਕਿੱਲਿਆਂ ਦਾ ਚਾਰ ਉਹਨੇ ਬੱਤੀ ਤੇਤੀ ਲੀਟਰ ਦੇ ਨਾਲ ਤਿੰਨ ਕਿੱਲਿਆਂ ਦਾ ਚਾਰ ਦੱਬਿਆ, ਤੀਹ ਬੱਤੀ ਲੀਟਰ ਨਾਲ। ਅਤੇ ਸਾਰੇ ਟਰੈਕਟਰਾਂ ਤੋਂ ਵੱਧ ਦੱਬਣ ਵਾਲਾ ਟਰੈਕ ਚਾਰ ਖਾ ਗਿਆ। ਇਹ ਸਾਨੂੰ ਸਮਝ ਨਹੀਂ ਲੱਗੀ ਵੀ ਉਹ ਟਰੈਕਟਰ ਆਪਣੇ ਹੈ ਨਾ ਗੁਆਂਢੀਆਂ ਦਾ ਟਰੈਕਟਰ ਸੀਗਾ, ਵੀ ਉਹਨੇ ਇੰਨਾ ਡੀਜ਼ਲ ਖਾਧਾ ਕਿਉਂ ਹੈ।
ਹੈ ਨਾ। ਬਾਕੀ ਤੁਹਾਨੂੰ ਹੈ ਨਾ ਦੱਸ ਸਕਦੇ ਵੀ ਜਿਵੇਂ ਆਪਾਂ ਕਹਿੰਦੇ ਵੀ ਚਾਰ ਵਾਲੇ ਟਰੈਕਟਰਾਂ ਦਾ ਐਤਕੀ ਹੋਇਆ ਤਾਂ ਵਿਚਾਰਿਆਂ ਦਾ ਬੁਰਾ ਹਾਲ ਹੀ ਹੈ, ਕਿਉਂਕਿ ਮੱਕੀ 'ਚ ਪਾਣੀ ਬਹੁਤ ਜ਼ਿਆਦਾ। ਅਤੇ ਆਹ ਹੁਣ ਤੁਹਾਨੂੰ ਦੱਸਦੇ ਹਾਂ, ਗੱਭਰੂ ਜਿਹੜਾ ਇਹ ਚੌੜ ਕਰ ਰਿਹਾ ਇੱਥੇ। ਅਤੇ ਆਹ ਦੇਖੋ ਹੈ ਨਾ, ਇਹ ਕਹਿੰਦਾ ਵੀ ਮੈਂ ਇੱਥੋਂ ਦੀ ਵੀ ਲੀਹ ਬਣਾਉਣਾ, ਕਿਉਂਕਿ ਉਹ ਜਿਹੜਾ ਤੂਤ ਹੈ ਪਰਾਂ ਸਮਾਧ ਵਾਲੀ ਸਾਈਡ, ਉਹਦੇ ਨਾਲ ਨਾਲ ਮੱਕੀ ਵਾਲੀ ਟਰਾਲੀ ਲੱਗ ਜਾਂਦੀ ਹੈ, ਮੱਕੀ ਲੱਗ ਜਾਂਦੀ ਹੈ ਜੜ੍ਹਾਂ, ਅਤੇ ਇਹ ਤਾਂ ਕਰਕੇ ਉਹਨਾਂ ਦੀ ਲੀਹ ਬਣਾ ਰਿਹਾ ਸੀਗਾ ਬੈਕ ਕਰਕੇ ਕਦੇ ਅੱਗੇ ਕਰਕੇ। ਅਤੇ ਬਾਕੀ ਹਿੰਮਤ ਵਾਲਾ ਕੰਮ ਸੀਗਾ ਐਤਕੀ ਮੱਕੀ ਦਾ ਅਚਾਰ ਪਾਉਣਾ। ਆਪਾਂ ਨੇ ਪੂਰਾ ਜ਼ੋਰ ਲਾ ਕੇ ਮੱਕੀ ਦਾ ਅਚਾਰ ਪਾਇਆ, ਹਿੰਮਤ ਨਾਲ ਪਾਇਆ ਜਿਵੇਂ ਕਹਿੰਦੇ ਹੁੰਦੇ ਨੇ। ਅਤੇ ਲੇਬਰ ਦੇ ਵੀ ਇੱਕ ਦਿਨ ਤਾਂ ਛੇ ਬੰਦੇ ਹੀ ਰਹਿ ਗਏ ਸੀਗੇ। ਬਾਕੀ ਤੁਸੀਂ ਹੈ ਨਾ ਆਪਣੇ ਚੈਨਲ ਨੂੰ ਬਾਈ ਬਣ ਕੇ ਸਬਸਕ੍ਰਾਈਬ ਜ਼ਰੂਰ ਕਰਿਓ ਹੈ ਨਾ। ਅਤੇ ਆਪਾਂ ਹੈ ਨਾ ਜਿਵੇਂ ਕਹਿੰਦੇ ਨੇ ਪੰਜਾਬ ਪੰਜਾਬੀਅਤ, ਇਹੋ ਜਿਹੀਆਂ ਸੋਹਣੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ ਖੇਤਾਂ ਦੀਆਂ ਹੈ ਨਾ। ਜਿਹੜੇ ਕੋਈ ਜਿਵੇਂ ਆਪਣੇ ਭੈਣ ਭਰਾ ਬਾਹਰੇ ਬੈਠੇ ਨੇ, ਉਹ ਚੀਜ਼ਾਂ ਇਹ ਦੇਖ ਲੈਂਦੇ ਨੇ, ਕਿਉਂਕਿ ਜਿਹੜੇ ਇੱਥੋਂ ਆਹ ਕੰਮ ਕਰਕੇ ਗਏ ਨੇ ਖੇਤੀ ਦਾ, ਉਹਨਾਂ ਨੂੰ ਇਹ ਚੀਜ਼ਾਂ ਦੇਖਣੀਆਂ ਵੀ ਵਧੀਆ ਲੱਗਦੀਆਂ ਨੇ। ਅਤੇ ਤੁਸੀਂ ਵੀਡੀਓ ਨੂੰ ਹੈ ਨਾ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਲਾਈਕ ਕਮੈਂਟ ਵੀ ਕਰਿਆ ਕਰੋ, ਸਬਸਕ੍ਰਾਈਬ ਕਰ ਲਓ। ਫੇਸਬੁੱਕ 'ਤੇ ਜਿਹੜਾ ਮੇਰਾ ਚੈਨਲ ਹੈ ਉਹ ਬਿੱਲਾ ਧਾਲੀਵਾਲ ਦੇ ਨਾਮ 'ਤੇ ਹੈ, ਅਤੇ ਉਹਤੇ ਵੀ ਮੈਂ ਵੀਡੀਓ ਪਾਉਣਾ ਹੁੰਦਾ, ਉਹਤੇ ਲਾਈਵ ਵੀ ਹੁੰਦੇ ਹੁੰਦੇ ਆਪਾਂ ਹੈ ਨਾ। ਬਾਈ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਤੇ ਹੁਣ ਆਪਾਂ ਹੈ ਨਾ YouTube 'ਤੇ ਜਿਹੜੀ ਵੀਡੀਓ ਉਹ ਜਿਵੇਂ ਕਹਿ ਦਿੰਦੇ ਨੇ ਵੀ ਘੱਟੋ ਘੱਟ ਵੀਹ ਪੱਚੀ ਦਿਨਾਂ ਬਾਅਦ ਵੀਡੀਓ ਪੈ ਰਹੀ ਹੈ। ਟਾਈਮ ਨਹੀਂ ਲੱਗਿਆ ਹੈ ਨਾ, ਵੀ ਉਲਝੇ ਹੀ ਇੰਨੇ ਹੋਏ ਸੀਗੇ, ਹੁਣ ਥੋੜ੍ਹਾ ਬਹੁਤਾ ਆਪਾਂ ਨੂੰ ਟਾਈਮ ਲੱਗਦਾ, ਹੁਣ ਆਪਾਂ ਜ਼ੋਰ ਤਾਣ ਲਾਵਾਂਗੇ ਪੂਰਾ। ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਟੱਲੀ ਜਿਹੀ ਵਾਲਾ ਬਟਨ ਜ਼ਰੂਰ ਦੱਬ ਲਿਓ, ਘੈਂਟ ਘੈਂਟ ਵੀਡੀਓ।